ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਆਪਾਂ ਪਹੁੰਚੇ ਸੀ ਟਰੈਕਟਰ ਮੰਡੀ ਮੋਗਾ ਜੀ, ਤੇ ਇੱਥੇ ਆਪਾਂ ਨੂੰ ਬਾਈ ਮਿਲਿਆ ਕਰਮਿੱਤੀ ਵਾਲਾ ਪਾਲਾ, ਹਨਾ?
ਹਾਂਜੀ।
ਤੇ ਮਿਲਦੇ ਆ ਬਾਈ ਨੂੰ, ਤੇ ਬਾਈ ਕੋਲੇ ਕਿਹੜੇ ਕਿਹੜੇ ਟਰੈਕਟਰ ਨੇ ਪੁੱਛਦੇ ਆ, ਸਾਰੀ ਜਾਣਕਾਰੀ ਲੈਣੇ ਆ। ਕੀ ਹਾਲ ਆ ਬਾਈ ਜੀ?
ਠੀਕ ਹੈ ਜੀ, ਬਹੁਤ ਵਧੀਆ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂ, ਠੀਕ ਹੈ ਵਧੀਆ।
ਹੋਰ ਘਰ ਪਰਿਵਾਰ ਜੀ?
ਠੀਕ ਹੈ ਜੀ, ਬਹੁਤ ਵਧੀਆ।
ਅੱਛਾ ਬਾਈ ਜੀ, ਅੱਜ ਕੀ ਲੈ ਕੇ ਆਏ ਜੀ ਤੋਹਫਾ ਆਪਣੇ ਲਈ?
ਅੱਜ ਜੀ ਇੱਕ ਇਹ ਆਹ ਫਾਰਮ ਸੱਠ ਹੈ, ਇੱਕ ਅੱਠ ਸੌ ਪੰਜਾਹ ਜੀ।
ਅੱਛਾ ਜੀ, ਦੋ ਟਰੈਕਟਰ ਨੇ, ਫਾਰਮ ਟਰੈਕ ਤੇ ਅੱਠ ਸੌ ਪਚਵੰਜਾ ਹੈ।
ਦੋ ਜੀ, ਹਾਂਜੀ। ਹਾਂਜੀ, ਇਹ ਆਪਾਂ ਪਿਛਲੀ ਮੰਡੀ ਪਾਇਆ ਸੀਗਾ ਫਾਰਮ ਸੱਠ, ਜਿਹੜਾ ਆਪਣਾ ਬੰਦਿਆਂ ਤੁਹਾਡੇ ਵੀਡੀਓ ਰਾਹੀਂ ਸੌਦਾ ਹੋ ਗਿਆ ਸੀ ਬੰਦੇ ਨਾਲ, ਤੇ ਪਰ ਉਹਨਾਂ ਨੇ ਸਾਈ ਨਹੀਂ ਸੀ ਪਾਈ, ਤੇ ਉਹ ਕਹਿੰਦੇ ਵੀ ਅਸੀਂ ਲੈ ਜਾਂਗੇ ਬਾਈ, ਵੀ ਸਾਡਾ ਟਰੈਕਟਰ ਪੱਕਾ ਹੋ ਗਿਆ।
ਅੱਛਾ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ। ਅੱਛਾ ਜੀ, ਹਾਂਜੀ ਹਾਂਜੀ,
ਤੇ ਚਲੋ ਮੁੜ ਕੇ ਉਹਨਾਂ ਨੇ ਨਹੀਂ ਲੈਣ ਆਇਆ, ਆਪਾਂ ਫੋਨ ਫਾਨ ਵੀ ਕੀਤਾ, ਉਹਨਾਂ ਨੇ ਮੁੜ ਕੇ ਫੋਨ ਨਹੀਂ ਚੱਕਿਆ ਆਪਣਾ।
ਹੂੰ, ਹਾਂ,
ਤੇ ਮੈਂ ਚਲੋ ਫਿਰ ਅਗਲੇ ਦੀ ਨਹੀਂ ਮਰਜ਼ੀ ਹੋਣੀ, ਪਰ ਆਪਾਂ ਅੱਜ ਫੇਰ ਮੰਡੀ ਤੇ ਲਾਤਾ ਹਨਾ।
ਆਹ ਕਈ ਵਾਰ ਸੌ ਰਾਏ ਮਸ਼ਵਰਾ ਕਰਨਾ ਹੁੰਦਾ ਘਰੇ ਅਗਲੇ ਨੇ, ਹਨਾ?
ਹਾਂਜੀ ਹਾਂਜੀ ਹਾਂਜੀ।
ਅੱਛਾ ਚਲੋ ਇਹਦੇ ਬਾਰੇ ਪਾਇਓ ਜੀ ਚਾਨਣਾ, ਕਿਹੜਾ ਟਰੈਕਟਰ ਆ ਤੇ ਕੀ?
ਇਹ ਦਸ ਮਾਡਲ ਆ ਜੀ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਜੀ।
ਅੱਛਾ ਜੀ, ਫਾਰਮ ਟਰੈਕ ਸੱਠ,
ਹਾਂਜੀ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਜੀ।
ਤੇਲ ਬ੍ਰੇਕਾਂ ਤੇ ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਆ ਜੀ, ਹਨਾ?
ਹਾਂਜੀ, ਪਾਵਰ ਸਟੀਅਰਿੰਗ ਆ ਜੀ।
ਦੋ ਹਜ਼ਾਰ ਦਸ ਮਾਡਲ ਆ ਬਾਈ ਜੀ, ਹਨਾ?
ਦਸ ਮਾਡਲ ਆ ਜੀ।
ਰੰਗ ਪੇਂਟ ਦਾ ਕਿਵੇਂ ਬਾਈ ਟਰੈਕਟਰ?
ਜੇ ਵਨ ਸਾਰਾ ਰੀਨਲ ਆ, ਬੰਪਰ ਬੈਟਰੀ ਬਾਕਸ ਆ ਤੇ ਕੱਲੀ ਹੁੱਕ ਤੇ ਆ, ਹੋਰ ਕਿਤੇ ਵੀ ਨਹੀਂ ਭੋਰਾ ਜਿੰਨੀ ਕਲਮ ਦਾ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਹੁੱਕ ਤੇ ਹੈ ਥੋੜਾ ਬਹੁਤਾ।
ਹੁੱਕ ਤੇ ਬੈਟਰੀ ਬਾਕਸ ਆ, ਬੰਪਰ ਬਾਈ ਉਹ ਆਮ ਹੀ ਹੋ ਜਾਂਦਾ।
ਤੇ ਟਾਇਰਾਂ ਦੀ ਕੰਡੀਸ਼ਨ ਬਾਈ ਕੀ ਹੈ ਇਹਦੀ?
ਟਾਇਰ ਹੈਗੇ ਪੈਂਹਠ ਤੋਂ ਸੱਤਰ ਪੈਸੇ ਜੀ।
ਦੋਨੋਂ ਹੀ ਵੀਰੇ, ਮਗਰਲੇ ਤੇ ਮੂਹਰਲੇ ਦੋਨੋਂ ਪੈਂਹਠ ਤੇ ਸੱਤਰ ਪੈਸੇ ਨੇ ਵੀਰੇ।
ਹਾਂਜੀ ਹਾਂਜੀ ਹਾਂਜੀ, ਇੱਕੋ ਜੇ ਇੱਕੋ ਜੇ।
ਰਿਮ ਰੂਮ ਪੂਰੇ ਵਧੀਆ ਪਏ ਨੇ, ਕਰ ਲਓ ਚੈੱਕ। ਮਗਰਾੜ ਸਾਫ ਪਏ ਨੇ। ਤੇ ਹੁੱਕ ਤੇ ਬਾਈ ਜੀ ਕਹਿੰਦੇ ਹੈ ਥੋੜੀ ਜੀ ਹੁੱਕ ਐਡਜਸਟੇਬਲ ਆ ਬਾਈ, ਹਨਾ? ਇਹ ਵੀ ਤਾਂ ਠਾਂ ਲਈ ਆ।
ਹਾਂਜੀ ਹਾਂਜੀ ਬਾਈ। ਹਾਂਜੀ
ਲਓ ਜੀ, ਕਰ ਲਓ ਚੈੱਕ। ਟਰੈਕਟਰ ਸੋਹਣੀ ਕੰਡੀਸ਼ਨ ਦਾ ਆਪਾਂ ਪਾਇਆ ਸੀ ਪਿਛਲੀ ਵੀਡੀਓ ਦੇ ਵਿੱਚ ਵੀ, ਸੌਦਾ ਹੋ ਗਿਆ ਸੀ ਸਾਰਾ ਕੁਝ। ਜਿਵੇਂ ਬਾਈ ਦੇ ਦੱਸਣ ਦੇ ਮੁਤਾਬਕ ਥੋੜਾ ਜਿਹਾ ਅਗਲੇ ਦਾ ਵੀ ਸਿਸਟਮ ਹੁੰਦਾ ਵਾ। ਬਾਕੀ ਟਰੈਕਟਰ ਬਾਈ ਜੀ ਦੇ ਵਿਕ ਗਏ ਸੀਗੇ। ਰੰਗ ਪੇਂਟ ਦਾ ਓਰੀਜਨਲ ਹੈ ਜੀ। ਬੈਟਰੀ ਨਵੀਂ ਆ ਬਾਈ ਇਹਦੀ?
ਹਾਂਜੀ ਹਾਂਜੀ।
ਇਹਦੀ ਬੈਟਰੀ ਬੈਟਰੀ ਨਵੀਂ ਆ ਮੈਂ ਕਿਹਾ?
ਨਹੀਂ ਜੀ ਨਹੀਂ, ਬੈਟਰੀ ਨਹੀਂ ਨਵੀਂ ਇਹਦੀ।
ਅੱਛਾ ਜੀ, ਠੀਕ ਹੈ, ਠੀਕ ਆ।
ਹਾਂਜੀ,
ਤੇ ਮਾੜਾ ਜਿਹਾ ਕਰਾ ਦਿਓ ਚੈੱਕ ਖੋਲ ਕੇ ਵਿੱਚ। ਆਓ ਜੋ ਵਿੱਚ ਨਿਗਾਹ ਮਰਵਾ ਦਿੰਦੇ ਆ ਤੁਹਾਨੂੰ। ਲਓ ਜੀ, ਸਟਿੱਕਰ ਸਟੁੱਕਰ ਲੱਗੇ ਨੇ ਉਵੇਂ ਕੰਪਨੀ ਵਾਲੇ ਹਲੇ। ਤੇ ਰੈਡੀਏਟਰ ਵਧੀਆ ਪਿਆ ਵਾ, ਸੁੱਕਾ ਪਿਆ ਟਰੈਕਟਰ ਬਿਲਕੁਲ, ਸੋਹਣੀ ਕੰਡੀਸ਼ਨ ਦਾ ਟਰੈਕਟਰ। ਤੇ ਦੋ ਹਜ਼ਾਰ ਦਸ ਮਾਡਲ ਆ ਮਿੱਤਰੋ, ਪੰਜਾਬ ਨੰਬਰ ਆ। ਤੇ ਕਿੰਨਵੇਂ ਨਾਮ ਆ ਬਾਈ ਇਹ?
ਪਹਿਲੀ ਪਹਿਲੀ ਪਾਰਟੀ ਦਾ ਜੀ।
ਆਹ ਦੇਖ ਲਓ ਜੀ, ਪਾਵਰ ਸਟੀਅਰਿੰਗ ਵਾਲਾ ਸਿਸਟਮ ਸਾਰਾ ਲੱਗਿਆ ਹੋਇਆ ਵਾ। ਪਹਿਲੀ ਪਾਰਟੀ ਦੇ ਨਾਮ ਆ ਟਰੈਕਟਰ, ਦੋ ਹਜ਼ਾਰ ਦਸ ਮਾਡਲ ਆ। ਤਿੰਨ ਲੱਖ ਤੇ ਤੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਰੱਖਿਆ ਬਾਈ ਨੇ। ਤੇ ਬਾਈ ਜੀ ਕਿੰਨਾ ਇਹਦੇ ਚੋਂ ਮਾਨਤਾਨ ਕਿੰਨਾ ਕੁ ਕਰ ਦੋਗੇ?
ਤਿੰਨ ਲੱਖ ਦਸ ਹਜ਼ਾਰ ਦਾ ਟਰੈਕਟਰ ਦੇ ਦੇ, ਛੱਡ ਦੇ।
ਵੀਹ ਹਜ਼ਾਰ ਰੁਪਏ ਛੱਡ ਦੋਗੇ? ਲਓ ਜੀ, ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਦੇ ਵਿੱਚ।
ਜਿਹੜਾ ਤੇਰੀ ਵੀਡੀਓ ਵੇਖ ਕੇ ਉਹ ਪੰਜ ਹਜ਼ਾਰ ਹੋਰ,
ਲਓ ਜੀ, ਤਕਰੀਬਨ ਪੰਦਰਾਂ ਹਜ਼ਾਰ ਟਰੈਕਟਰ ਦੇ ਵਿੱਚੋਂ ਛੋਟ ਹੋ ਜਾਣੀ ਹੈ।
ਤਿੰਨ
ਕਰ ਲਿਓ ਕੰਟੈਕਟ ਬਾਈ ਨਾਲ, ਪੰਜਾਬ ਨੰਬਰ।
ਤਿੰਨ ਲੱਖ ਪੰਜ ਹਜ਼ਾਰ ਦਾ ਪੱਚੀ ਹਜ਼ਾਰ ਛੋੜ ਹੋ ਗਈ।
ਲਓ ਜੀ, ਤੇ ਬਾਕੀ ਮੌਕੇ ਤੇ ਬਾਈ ਜੀ ਕਰ ਦੇਣਗੇ ਮਾਨਤਾਨ। ਤੇ ਦੂਜਾ ਟਰੈਕਟਰ ਕਿਹੜਾ ਬਾਈ ਆਪਣੇ ਕੋਲ?
ਉਹ ਅੱਠ ਸੌ ਪਚਵੰਜਾ ਜੀ ਆ ਗਿਆ।
ਆ ਜਾਓ ਮਾੜਾ ਜਿਹਾ ਉਹ ਵੀ ਦਿਖਾ ਦਿਓ।
ਆ ਜੋ ਅੱਠ ਸੌ ਪਚਵੰਜਾ ਤੇ ਵੀ ਨਿਗਾਹ ਮਰਵਾ ਦਿੰਦੇ ਤੁਹਾਨੂੰ। ਆਹ ਖੜਾ ਜੀ ਸਭ। ਇਹ ਕਿਹੜਾ ਮਾਡਲ ਆ ਬਾਈ?
ਦੋ ਹਜ਼ਾਰ ਚਾਰ ਆ ਜੀ।
ਦੋ ਹਜ਼ਾਰ ਚਾਰ ਮਾਡਲ ਆ, ਤੇਲ ਬ੍ਰੇਕਾਂ ਹਨਾ ਬਾਈ ਇਹਦੀਆਂ, ਰਿਵਰਸ ਪੀਟੀਓ ਆ ਨਾ।
ਤੇਲ ਬ੍ਰੇਕਾਂ, ਹਾਂਜੀ। ਹਾਂਜੀ, ਪਹਿਲੀ ਪਾਰਟੀ ਦਾ ਜੀ।
ਇਹਦੇ ਬਾਰੇ ਦੇ ਪਹਿਲੀ ਪਾਰਟੀ ਦਾ ਇਹ ਬਾਈ, ਰੰਗ ਪੇਂਟ ਦਾ ਕਿਵੇਂ ਆ ਬਾਈ?
ਹਾਂਜੀ, ਸਾਰਾ ਓਰੀਜਨਲ ਆ ਜੀ, ਇਕੱਲੇ ਬੰਪਰ ਨੂੰ ਛੱਡ ਕੇ।
ਅੱਛਾ ਜੀ, ਬੰਪਰ ਨੂੰ ਛੱਡ ਕੇ ਮਿੱਤਰੋ ਬਾਕੀ ਸਾਰਾ ਟਰੈਕਟਰ ਓਰੀਜਨਲ ਆ ਬਾਈ ਕਹਿੰਦਾ।
ਹਾਂਜੀ, ਜਮਾਂ ਹੀ ਨਵਾਂ ਪਿਆ ਜੀ ਮਾਡਲ।
ਠੀਕ ਆ, ਤਿੰਨ ਸਟਾਰ ਟਰੈਕਟਰ ਹੈਗਾ। ਮਾਰੋ, ਡਬਲ ਕਲੱਚ ਆ ਬਾਈ ਇਹ?
ਡਬਲ ਜੀ, ਡਬਲ।
ਡਬਲ ਕਲੱਚ ਆ ਜੀ, ਪੈਰ ਪੂਰ ਦਾਣ ਪੂਰੇ ਵਧੀਆ ਪਏ ਨੇ।
ਵੇਖ ਲਓ, ਉਵੇਂ ਹੀ ਪਿਆ, ਕਿਤੇ ਨਹੀਂ ਰੰਗ ਰੁੰਗ ਵੱਜਣਾ, ਲੱਥਾ ਜੀ ਸਾਰਾ।
ਹਾਂ ਹਾਂ, ਨਹੀਂ ਠੀਕ ਆ, ਜੋ ਹੈ ਰੈਮ ਦਿਖਾ ਦਿੰਦੇ ਆ।
ਰੈਮ ਰੈਮ ਰੂਮ ਵਿਖਾ ਦੇ।
ਲਓ ਜੀ, ਕਰ ਲਓ ਚੈੱਕ, ਰੈਮ ਵੀ ਵਧੀਆ ਪਏ ਨੇ, ਮਗਰਾੜ ਸਾਫ ਪਏ ਨੇ। ਹੁੱਕ ਤੇ ਮਰਵਾ ਦਿੰਦੇ ਆ ਨਿਗਾਹ ਜੋ। ਸਮਾਨ ਸਮੂਨ ਨਾਲ ਆ ਬਾਈ ਸਾਰਾ ਇਹਦਾ?
ਸਾਰਾ ਹੀ ਸਾਰਾ ਬਾਈ ਜੀ, ਛਤਰੀ ਹੈ ਨਹੀਂ ਇਕੱਲੀ।
ਠੀਕ ਆ, ਛਤਰੀ ਹੈ ਨੀ ਗੀ, ਡੰਡਾ ਪੱਟੀ ਨਾਲ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਹੁੱਕ ਹੁੱਕ ਕਰ ਲਓ ਚੈੱਕ, ਸੋਹਣੀ ਕੰਡੀਸ਼ਨ ਦਾ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਕੀ ਆ ਬਾਈ ਜੀ ਇਹਦੀ?
ਪਚਾਸੀ ਪੈਸੇ ਆਈ।
ਮਗਰਲੇ ਤੇ ਮੂਹਰਲੇ ਦੋਨਾਂ ਦੀ?
ਮੂਹਰਲੇ ਘੱਟ ਆ, ਮਗਰਲੇ ਪਚਾਸੀ ਪੈਸੇ।
ਮਗਰਲੇ ਪਚਾਸੀ ਪੈਸੇ ਤੇ ਮੂਹਰਲੇ ਥੋੜੇ, ਮੂਹਰਲੇ ਅੱਧੇ ਕੁ ਪਏ ਨੇ ਹਨਾ।
ਮੂਹਰਲੇ ਅੱਧੇ ਕੁ ਹੈਗੇ। ਹਾਂਜੀ,
ਕਰ ਲਓ ਚੈੱਕ ਜੀ, ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਇਹ ਵੀ। ਦੋ ਹਜ਼ਾਰ ਚਾਰ ਮਾਡਲ ਦੱਸਿਆ ਸੀ ਬਾਈ ਇਹ?
ਚਾਰ। ਹਾਂਜੀ ਹਾਂਜੀ। ਆ ਜਾ ਇੱਧਰ ਦੀ ਸੋਚਾ ਚੱਕ।
ਚਾਰ ਮਾਡਲ ਹੈ। ਇਹ ਕਿੰਨਵੇਂ ਨਾਮ ਆ ਬਾਈ?
ਪਹਿਲੇ ਪਹਿਲੇ ਬਾਈ।
ਪਹਿਲੇ ਨਾਮ ਆ ਇਹ?
ਹੂੰ ਹੂੰ।
ਠੀਕ ਆ ਠੀਕ ਆ, ਇਹ ਪਹਿਲੇ ਨਾਮ ਆ।
ਆ ਜਾ ਇੱਧਰ।
ਤੇ ਇਹਦੇ ਵਿੱਚ ਮਰਵਾ ਦਿਓ ਨਿਗਾਹ ਮਾੜੀ ਜਿਹੀ ਇੱਕ ਵਾਰ, ਖੋਲ ਕੇ ਕਰਾਇਓ ਚੈੱਕ। ਆ ਲਓ ਜੀ, ਟਰੈਕਟਰ ਬਿਲਕੁਲ ਸਾਫ਼ ਪਿਆ, ਕਰ ਲਓ ਚੈੱਕ।
ਜਮਾਂ ਜਮਾਂ ਉਵੇਂ ਪਿਆ,
ਨਿਊਜ਼ਲਾ ਨਿਊਜ਼ਲਾ ਉਵੇਂ ਪੰਗਾ, ਸੁੱਕਾ ਪਿਆ ਟਰੈਕਟਰ, ਰੈਡੀਏਟਰ ਪੂਰਾ ਵਧੀਆ ਪਿਆ ਵਾ, ਕੋਈ ਲਾਂਭੇ ਵਾਲਾ ਕੰਮ ਨਹੀਂ, ਵਾਹ ਕੇ ਚੈੱਕ ਕਰਕੇ ਲੈ ਜਾ ਸਕਦੇ ਹੋ ਨਾ ਬਾਈ।
ਵਾਹ ਕੇ ਵਾਹ ਕੇ ਗਾਰੰਟੀ ਨਾਲ।
ਠੀਕ ਹੈ, ਇਹਦਾ ਰੇਟ ਕਿੰਨਾ ਬਾਈ ਜੀ?
ਇਹਦਾ ਦੋ ਲੱਖ ਚਾਲੀ ਹਜ਼ਾਰ ਆ ਜੀ।
ਦੋ ਲੱਖ ਚਾਲੀ ਹਜ਼ਾਰ ਡਿਮਾਂਡ ਕਰਦੇ ਆ, ਇਹਦੇ ਚ ਵੀ ਡਿਸਕਾਊਂਟ ਹੋ ਜਾਊਗਾ ਨਾ।
ਹਾਂਜੀ, ਹਾਂ, ਵੀਹ ਹਜ਼ਾਰ ਛੱਡ ਦਿਆਂਗੇ, ਦੋ ਲੱਖ ਵੀਹ ਹਜ਼ਾਰ ਦਾ ਦੇ ਦੇ।
ਲਓ ਜੀ, ਦੋ ਵੀਹ ਦਾ ਇਹ ਬਣ ਜਾਊਗਾ, ਵੀਹ ਹਜ਼ਾਰ ਰੁਪਏ ਬਾਈ ਨੇ ਇਹ ਚੋਂ ਕਰਤਾ, ਪੱਚੀ ਦੂਜੇ ਤੋਂ ਕਰਤਾ ਹਨਾ।
ਹਾਂਜੀ,
ਤੇ ਮਿੱਤਰੋ ਕੰਟੈਕਟ ਕਰ ਲਿਓ, ਬਾਈ ਦਾ ਪਿੰਡ ਹੈਗਾ ਕਰਮੇਤੀ, ਕਰਮੇਤੀ ਹੈ ਨਾ, ਜ਼ਿਲ੍ਹਾ ਫਿਰੋਜ਼ਪੁਰ ਆ ਬਾਈ, ਇਹ ਤਲਵੰਡੀ ਬਾਈ ਦੇ ਕੋਲ ਆ ਹਨਾ।
ਜ਼ਿਲ੍ਹਾ ਫਿਰੋਜ਼ਪੁਰ। ਹਾਂਜੀ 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 ਹਾਂਜੀ।
ਪਾਲਾ ਬਾਈ ਦਾ ਨਾਲ ਨਾਮ ਆ ਰਛਪਾਲ ਸਿੰਘ ਪਾਲਾ।
ਪਾਲਾ।
ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਬੋਲ ਦਿੰਦੇ ਆ, ਬੋਲਿਓ ਜੀ ਮੋਬਾਈਲ ਨੰਬਰ।
ਚੁਰਾਨਵੇਂ ਛੇ ਇਕਤਾਲੀ ਜੀ, ਬਾਰਾਂ ਜ਼ੀਰੋ ਨੱਬੇ
ਹਾਂਜੀ, ਚੁਰਾਨਵੇਂ ਛੇ ਇਕਤਾਲੀ ਬਾਰਾਂ ਜ਼ੀਰੋ ਨੱਬੇ ਇਹ ਬਾਈ ਜੀ ਦਾ ਮੋਬਾਈਲ ਨੰਬਰ ਆਪਾਂ ਥੰਬਨੇਲ ਦੇ ਵਿੱਚ ਵੀ ਪਾ ਦਾਂਗੇ।
ਨੱਬੇ। ਹਾਂਜੀ
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਭਰਾ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ ਜੀ।
ਹਾਂ।